ਸਤਿ ਸ਼੍ਰੀ ਅਕਾਲ ਜੀ, Canada News ਬੁਲਟਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਬਰੈਂਪਟਨ 'ਚ ਪੰਜਾਬੀ ਨੌਜਵਾਨ ਦੇ ਕਤਲ ਨੇ ਲਿਆ ਨਵਾਂ ਮੋੜ, ਗੋਲੀਆਂ ਮਾਰ ਕੇ ਕਤਲ ਕੀਤੇ ਗਏ ਨੌਜਵਾਨ ਦਾ ਨਾਂ ਐਮਪੀ ਧਨੋਆ। ਕੈਨੇਡੀਅਨ ਗੈਂਗਸਟਰ ਵੀ ਮੰਗ ਰਹੇ ਨੇ ਭਾਰਤੀ ਕਾਰੋਬਾਰੀਆਂ ਤੋਂ ਮੋਟੀ ਰਕਮ, ਕੈਨੇਡਾ ਦੇ ਵਿੱਚ ਭਾਰਤੀ ਕਾਰੋਬਾਰੀ ਨਹੀਂ ਸੇਫ। ਬਰੈਂਪਟਨ ਦੇ ਚੁੰਗਾਕੋਸੀ ਪਾਰਕ ਦੇ ਵਿੱਚ ਮਹਿਲਾਵਾਂ ਦੇ ਵੱਲੋਂ ਆਯੋਜਿਤ ਕੀਤਾ ਗਿਆ ਵਾਕਾਥੋਨ। ਜੀਟੀਏ ਵਾਓ ਨੇ ਕੈਂਸਰ ਪ੍ਰਤੀ ਜਾਗਰੂਕਤਾ ਲਈ ਸ਼ੁਰੂ ਕੀਤਾ ਵਾਕਾਥੋਨ। ਜੀਟੀਏ ਦੇ ਆਸ-ਪਾਸ ਦੇ ਇਲਾਕਿਆਂ ਵਾਸਤੇ ਚੇਤਾਵਨੀ ਜਾਰੀ, ਬਹੁਤ ਜ਼ਿਆਦਾ ਗਰਮੀ ਪੈਣ ਕਰਕੇ ਐਨਵਾਇਰਮੈਂਟ ਕੈਨੇਡਾ ਨੇ ਕਿਹਾ ਰਹੋ ਸਾਵਧਾਨ। ਹੁਣ ਖਬਰਾਂ ਵਿਸਥਾਰ ਦੇ ਨਾਲ। ਬਰੈਂਪਟਨ ਦੇ ਵਿੱਚ ਪੰਜਾਬੀ ਨੌਜਵਾਨ ਦੇ ਕਤਲ ਨੇ ਨਵਾਂ ਮੋੜ ਲੈ ਲਿਆ ਹੈ। ਬਰੈਂਪਟਨ 'ਚ ਗੋਲੀਆਂ ਮਾਰ ਕੇ ਕਤਲ ਕੀਤੇ ਗਏ ਨੌਜਵਾਨ ਦਾ ਨਾਂ ਐਮਪੀ ਧਨੋਆ ਦੱਸਿਆ ਜਾਂਦਾ ਹੈ। ਇਸ ਵਾਰਦਾਤ ਬਾਰੇ ਦੋ ਗਿਰੋਹਾਂ ਦੇ ਵੱਲੋਂ ਜ਼ਿੰਮੇਵਾਰੀ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਕ ਗਿਰੋਹ ਗੋਲਡੀ ਬਰਾੜ ਤੇ ਰੋਹਿਤ ਗੁਦਾਰਾ ਦੇ ਨਾਲ ਸੰਬੰਧਿਤ ਦੱਸਿਆ ਜਾਂਦਾ ਹੈ।
ਬਰੈਂਪਟਨ 'ਚ ਪਿਛਲੇ ਦਿਨੀ ਗੋਲੀਆਂ ਮਾਰ ਕੇ ਕਤਲ ਕੀਤੇ ਨੌਜਵਾਨ ਦਾ ਨਾਂ ਐਮਪੀ ਧਨੋਆ ਦੱਸਿਆ ਜਾਂਦਾ ਹੈ। ਇਸ ਵਾਰਦਾਤ ਬਾਰੇ ਦੋ ਗਿਰੋਹਾਂ ਵੱਲੋਂ ਸੋਸ਼ਲ ਮੀਡੀਆ ਰਾਹੀਂ ਜ਼ਿੰਮੇਵਾਰੀ ਲੈਣ ਦੇ ਯਤਨ ਕੀਤੇ ਗਏ ਨੇ। ਰੋਹਿਤ ਗੁਦਾਰਾ ਤੇ ਗੋਲਡੀ ਬਰਾੜ ਵੱਲੋਂ ਸੋਸ਼ਲ ਮੀਡੀਆ ਤੇ ਪਾਈ ਪੋਸਟ 'ਚ ਕਿਹਾ ਗਿਆ ਹੈ ਕਿ ਐਮਪੀ ਧਨੋਆ ਨੇ ਕਈ ਗਲਤ ਕੰਮਾਂ ਰਾਹੀਂ ਪੈਸਾ ਬਣਾਇਆ। ਇੱਕ ਹਫ਼ਤਾ ਪਹਿਲਾਂ ਇਸ ਨੂੰ ਪ੍ਰੋਟੈਕਸ਼ਨ ਮਨੀ ਵਾਸਤੇ ਕਾਲ ਕੀਤੀ ਗਈ ਸੀ। ਸੋਸ਼ਲ ਮੀਡੀਆ ਪੋਸਟ ਮੁਤਾਬਕ ਐਮਪੀ ਧਨੋਆ ਕੁਝ ਸਮਾਂ ਪਹਿਲਾਂ ਹੀ ਜ਼ਮਾਨਤ ਤੇ ਬਾਹਰ ਆਇਆ ਸੀ ਤੇ ਜਦੋਂ ਇਸ ਨੂੰ ਫੋਨ ਕੀਤਾ ਤਾਂ ਬਹੁਤ ਜ਼ਿਆਦਾ ਬਦਤਮੀਜ਼ੀ ਨਾਲ ਗੱਲ ਕੀਤੀ। ਰੋਹਿਤ ਗੋਦਾਰਾ ਬੀਕਾਨੇਰ ਦੇ ਸੋਸ਼ਲ ਮੀਡੀਆ ਅਕਾਊਂਟ ਰਾਹੀਂ ਜਾਰੀ ਪੋਸਟ ਮੁਤਾਬਿਕ ਐਮਪੀ ਧਨੋਆ ਖੁਦ ਨੂੰ ਵੱਡਾ ਬਦਮਾਸ਼ ਦੱਸਦਾ ਸੀ ਤੇ ਉਸ ਦਾ ਵਹਿਮ ਕੱਢ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਹੋਰਨਾਂ ਨੂੰ ਵੀ ਚੇਤਾਵਨੀ ਦਿੱਤੀ ਗਈ ਹੈ ਕਿ ਜਿਹੜੇ ਲੋਕ ਉਹਨਾਂ ਦੀਆਂ ਗੱਲਾਂ ਹਲਕੇ ਦੇ ਤੌਰ ਤੇ ਲੈਂਦੇ ਨੇ, ਉਹਨਾਂ ਦੇ ਨਾਂ ਹਿੱਟ ਲਿਸਟ ਦੇ ਵਿੱਚ ਸ਼ਾਮਲ ਕੀਤੇ ਗਏ ਨੇ। ਦੂਜੇ ਪਾਸੇ ਜੱਸਾ ਸਿੰਘ ਆਜ਼ਾਦ ਨਾਂ ਦੇ ਸੋਸ਼ਲ ਮੀਡੀਆ ਅਕਾਊਂਟ ਰਾਹੀਂ ਜਾਰੀ ਪੋਸਟ 'ਚ ਦਾਅਵਾ ਕੀਤਾ ਗਿਆ ਹੈ ਕਿ ਐਮਪੀ ਧਨੋਆ ਦੇ ਕਤਲ ਦੇ ਜ਼ਿੰਮੇਵਾਰ ਪ੍ਰਭਨਾਥ ਤੇ ਸੋਨੂ ਚੱਠਾ ਨੇ। ਇਹ ਕੰਮ ਗਗਨ ਅਤੇ ਆਕਾਸ਼ ਨੇ ਕਹਿਣ ਦੇ ਉੱਤੇ ਕੀਤਾ ਹੈ ਕਿਉਂਕਿ ਧਨੋਆ ਦੇ ਨਾਲ ਨਿੱਜੀ ਦੁਸ਼ਮਣੀ ਸੀ। ਧਨੋਆ ਨੇ ਜੈਗੁਆਰ ਗੱਡੀ ਨੂੰ ਅੱਗ ਲਾਈ ਤੇ ਇਸ ਨੂੰ ਕਈ ਵਾਰ ਵਾਰਨਿੰਗ ਵੀ ਦਿੱਤੀ ਗਈ। ਸੋਸ਼ਲ ਮੀਡੀਆ ਪੋਸਟ 'ਚ ਦਾਅਵਾ ਕੀਤਾ ਗਿਆ ਹੈ ਕਿ ਪਿਛਲੇ ਮਹੀਨੇ ਐਮਪੀ ਧਨੋਆ ਦੇ ਪਿਤਾ ਉੱਤੇ ਵੀ ਹਮਲਾ ਕਰਵਾਇਆ ਗਿਆ ਸੀ। ਜੱਸਾ ਸਿੰਘ ਆਜ਼ਾਦ ਦੇ ਸੋਸ਼ਲ ਮੀਡੀਆ ਰਾਹੀਂ ਜਾਰੀ ਪੋਸਟ ਵਿੱਚ ਰੋਹਿਤ ਗੁਦਾਰਾ ਦੀ ਜ਼ਿੰਮੇਵਾਰੀ ਨੂੰ ਝੂਠਾ ਕਰਾਰ ਦਿੱਤਾ ਗਿਆ ਹੈ। ਇੱਥੇ ਦੱਸਣਾ ਬਣਦਾ ਹੈ ਕਿ ਬਰੈਂਪਟਨ ਦੇ ਰਦਰਫੋਰਡ ਰੋਡ ਸਾਊਥ ਅਤੇ ਗਲੇਟਨ ਰੋਡ ਇਲਾਕੇ ਦੇ ਵਿੱਚ ਮਾਰੇ ਗਏ ਸ਼ਖਸ ਦੀ ਪਛਾਣ ਪੁਲਿਸ ਵੱਲੋਂ ਜਨਤਕ ਨਹੀਂ ਕੀਤੀ ਗਈ।
ਹਾਲਾਤਾਂ ਦੀ ਗੰਭੀਰਤਾ ਨੂੰ ਵੇਖਦਿਆਂ ਹੋਇਆਂ ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਵੱਲੋਂ lawrence bishnoi ਗਰੋਹ ਨੂੰ ਅੱਤਵਾਦੀ ਜਥੇਬੰਦੀ ਐਲਾਨੇ ਜਾਣ ਬਾਰੇ ਫੈਡਰਲ ਸਰਕਾਰ ਨੂੰ ਅਪੀਲ ਕੀਤੀ ਗਈ ਹੈ। ਪੈਟਰਿਕ ਬਰਾਊਨ ਨੇ ਕਿਹਾ ਕਿ ਬਿਸ਼ਨੋਈ ਗਰੋਹ ਇੱਕ ਖਤਰਨਾਕ ਅਪਰਾਧਕ ਜਥੇਬੰਦੀ ਹੈ ਤੇ ਪੀਲ ਰੀਜਨ ਦੇ ਵਿੱਚ ਇਸ ਗਰੋਹ ਵੱਲੋਂ ਕਈ ਵਾਰਦਾਤਾਂ ਕੀਤੀਆਂ ਜਾ ਚੁੱਕੀਆਂ ਨੇ। ਬਿਨਾਂ ਸ਼ੱਕ ਪੂਰੇ ਮੁਲਕ 'ਚ ਅਜਿਹੀਆਂ ਵਾਰਦਾਤਾਂ ਹੋਣ ਦੀ ਰਿਪੋਰਟ ਹੈ ਤੇ ਪੀਲ ਰੀਜਨਲ ਪੁਲਿਸ ਇਸ ਮੁੱਦੇ ਤੇ ਬ੍ਰਿਟਿਸ਼ ਕੋਲੰਬੀਆ ਦੇ ਪੁਲਿਸ ਮਹਿਕਮਿਆਂ ਦੇ ਲਗਾਤਾਰ ਸੰਪਰਕ 'ਚ ਹੈ, ਜਿੱਥੇ ਬਿਲਕੁਲ ਇਨ ਬਿਨ ਵਾਰਦਾਤਾਂ ਹੋ ਰਹੀਆਂ ਨੇ। ਪੈਟਰਿਕ ਬਰਾਊਨ ਮੁਤਾਬਿਕ lawrence bishnoi ਗਿਰੋਹ ਕੋਲ ਪੂਰੀ ਦੁਨੀਆ 'ਚ 700 ਸ਼ੂਟਰਸ ਦਾ ਨੈਟਵਰਕ ਮੌਜੂਦ ਹੈ ਤੇ ਪੀਲ ਰੀਜਨ ਤੇ ਨੌਜਵਾਨਾਂ ਨੂੰ ਵੀ ਗਰੋਹ 'ਚ ਭਰਤੀ ਕੀਤਾ ਜਾ ਰਿਹਾ ਹੈ। ਇਹ ਮਸਲਾ ਸਿਰਫ ਬਰੈਂਪਟਨ, ਮਿਸੀਸਾਗਾ ਜਾਂ ਟੋਰਾਂਟੋ ਤੱਕ ਸੀਮਿਤ ਨਹੀਂ, ਸਗੋਂ ਕਈ ਮੁਲਕਾਂ ਦੇ ਸਰਹੱਦਾਂ ਪਾਰ ਕਰਦਾ ਨਜ਼ਰ ਆ ਰਿਹਾ ਹੈ।
ਤੇ ਉਧਰ ਕੈਨੇਡੀਅਨ ਗੈਂਗਸਟਰ ਭਾਰਤੀ ਕਾਰੋਬਾਰੀਆਂ ਤੋਂ ਮੋਟੀ ਰਕਮ ਮੰਗ ਰਹੇ ਨੇ। ਕੈਨੇਡਾ 'ਚ ਭਾਰਤੀ ਕਾਰੋਬਾਰੀਆਂ ਤੇ ਚੱਲ ਰਹੀਆਂ ਗੋਲੀਆਂ ਦਾ ਮਾਮਲਾ ਨਵਾਂ ਰੁਖ ਅਖਤਿਆਰ ਕਰ ਚੁੱਕਿਆ ਹੈ। ਐਡਮਿੰਟਨ ਦੇ ਵਿੱਚ ਵਾਪਰੀ ਵਾਰਦਾਤ ਨੂੰ ਬ੍ਰਿਟਿਸ਼ ਕੋਲੰਬੀਆ ਦੇ ਖਤਰਨਾਕ ਬ੍ਰਦਰਜ਼ ਕੀਪਰਜ਼ ਗਿਰੋਹ ਦੇ ਨਾਲ ਜੋੜਦਿਆਂ ਹੋਇਆਂ ਅਦਾਲਤੀ ਦਸਤਾਵੇਜ਼ ਸਾਹਮਣੇ ਆਏ ਨੇ।
ਕੈਨੇਡਾ 'ਚ ਭਾਰਤੀ ਕਾਰੋਬਾਰੀਆਂ ਤੇ ਚੱਲ ਰਹੀਆਂ ਗੋਲੀਆਂ ਦਾ ਮਾਮਲਾ ਨਵਾਂ ਮੋੜ ਲੈ ਰਿਹਾ ਹੈ, ਜਦੋਂ ਐਡਮਿੰਟਨ ਵਿਖੇ ਵਾਪਰੀ ਵਾਰਦਾਤ ਨੂੰ BC ਦੇ ਖਤਰਨਾਕ ਬ੍ਰਦਰਜ਼ ਕੀਪਰਜ਼ ਗਿਰੋਹ ਨਾਲ ਜੋੜਦੇ ਅਦਾਲਤੀ ਦਸਤਾਵੇਜ਼ ਸਾਹਮਣੇ ਆਏ। CBC ਵੱਲੋਂ ਪ੍ਰਕਾਸ਼ਿਤ ਰਿਪੋਰਟ ਮੁਤਾਬਿਕ ਨਵੰਬਰ 2023 'ਚ ਹਰਪ੍ਰੀਤ ਉੱਪਲ ਦਾ ਕਤਲ ਜ਼ਬਰੀ ਵਸੂਲੀ ਦੇ ਮਾਮਲੇ ਨਾਲ ਸੰਬੰਧਿਤ ਸੀ। ਪ੍ਰੋਜੈਕਟ ਗੈਸ ਲਾਈਟ ਅਧੀਨ ਗ੍ਰਿਫਤਾਰ ਸ਼ੱਕੀਆਂ ਵਿੱਚੋਂ ਇੱਕ ਨੇ ਪਿਛਲੇ ਮਹੀਨੇ ਆਪਣਾ ਗੁਨਾਹ ਕਬੂਲ ਕਰ ਲਿਆ ਤੇ ਉਸ ਵੱਲੋਂ ਦਰਜ ਕਰਵਾਏ ਬਿਆਨਾਂ ਮੁਤਾਬਿਕ ਹਰਪ੍ਰੀਤ ਉੱਪਲ ਬ੍ਰਦਰਜ਼ ਕੀਪਰਜ਼ ਗਿਰੋਹ ਦਾ ਮੈਂਬਰ ਸੀ। ਹਰਪ੍ਰੀਤ ਉੱਪਲ ਨੂੰ ਮਨਿੰਦਰ ਧਾਲੀਵਾਲ ਦਾ ਕਰੀਬੀ ਵੀ ਦੱਸਿਆ ਗਿਆ ਹੈ, ਜੋ ਵਿਦੇਸ਼ 'ਚ ਬੈਠ ਕੇ ਜ਼ਬਰੀ ਵਸੂਲੀ ਤੇ ਅਗਜ਼ਨੀ ਦੀਆਂ ਕਥਿਤ ਵਾਰਦਾਤਾਂ ਕਰਵਾ ਰਿਹਾ ਸੀ। ਇੱਥੇ ਦੱਸਣਾ ਬਣਦਾ ਹੈ ਕਿ ਐਡਮਿੰਟਨ ਪੁਲਿਸ ਵੱਲੋਂ ਜੁਲਾਈ 2024 'ਚ ਗ੍ਰਿਫਤਾਰ ਸ਼ੱਕੀਆਂ ਵਿੱਚੋਂ 19 ਸਾਲ ਦੇ ਦਿਵਨੂਰ ਸਿੰਘ ਆਸ਼ਟ ਨੇ ਪਿਛਲੇ ਮਹੀਨੇ 7 ਦੋਸ਼ਾਂ 'ਚ 3 ਕਬੂਲ ਕਰ ਲਿੱਤੇ। CBC ਦੀ ਰਿਪੋਰਟ ਮੁਤਾਬਿਕ ਆਸ਼ਟ ਨੇ ਮੰਨਿਆ ਹੈ ਕਿ ਜ਼ਬਰੀ ਵਸੂਲੀ ਦੇ ਇਰਾਦੇ ਨਾਲ ਕੀਤੀਆਂ ਜਾਂਦੀਆਂ ਅਗਜ਼ਨੀ ਦੀਆਂ ਵਾਰਦਾਤਾਂ 'ਚ ਉਹ ਸ਼ਾਮਿਲ ਰਿਹਾ ਹੈ, ਜੋ ਮਨਿੰਦਰ ਧਾਲੀਵਾਲ ਤੇ ਹਰਪ੍ਰੀਤ ਸਿੰਘ ਉੱਪਲ ਦੀਆਂ ਹਦਾਇਤਾਂ ਤੇ ਅੰਜਾਮ ਦਿੱਤੀਆਂ ਜਾਂਦੀਆਂ ਸਨ। ਦਿਵਨੂਰ ਸਿੰਘ ਨੂੰ 4.5 ਸਾਲ ਦੀ ਕੈਦ ਸੁਣਾਈ ਗਈ ਤੇ ਇਸ ਵਿੱਚੋਂ ਜੇਲ੍ਹ 'ਚ ਗੁਜ਼ਾਰਿਆ ਸਮਾਂ ਘਟਾ ਦਿੱਤਾ ਜਾਵੇਗਾ। ਦਿਵਨੂਰ ਤੋਂ ਇਲਾਵਾ ਗੁਰਕਰਨ ਸਿੰਘ, ਮਾਨਵ ਹੀਰ, ਪਰਮਿੰਦਰ ਸਿੰਘ ਤੇ 17 ਸਾਲ ਦੇ ਇੱਕ ਅਲੜ ਨੂੰ ਕਾਬੂ ਕੀਤਾ, ਜਿਨ੍ਹਾਂ ਵਿਰੁੱਧ ਲੱਗੇ ਦੋਸ਼ ਸਾਬਤ ਨਹੀਂ ਕੀਤੇ ਗਏ। ਦੂਜੇ ਪਾਸੇ ਮਨਿੰਦਰ ਧਾਲੀਵਾਲ ਸੰਯੁਕਤ ਅਰਬ ਅਮੀਰਾਤ 'ਚ ਗ੍ਰਿਫਤਾਰ ਹੋ ਚੁੱਕਿਆ ਹੈ, ਪਰ ਹਵਾਲਗੀ ਅਧੀਨ ਉਸ ਨੂੰ ਕੈਨੇਡਾ ਲਿਆਉਣ 'ਚ ਸਮਾਂ ਲੱਗ ਸਕਦਾ ਹੈ। ਅਦਾਲਤੀ ਦਸਤਾਵੇਜ਼ ਕਹਿੰਦੇ ਨੇ ਕਿ ਹਰਪ੍ਰੀਤ ਉੱਪਲ ਦੇ ਕਤਲ ਤੋਂ ਪਹਿਲਾਂ ਉਹ ਐਡਮਿੰਟਨ ਦੇ ਡਿਵੈਲਪਰਜ਼ ਮੋਟੀਆਂ ਰਕਮਾਂ ਦੀ ਮੰਗ ਕਰ ਰਹੇ ਸਨ। ਜਿਹੜੇ ਕਾਰੋਬਾਰੀ ਰਕਮ ਦੇਣ ਤੋਂ ਨਾ ਕਰਦੇ ਨੇ, ਉਹਨਾਂ ਵੱਲੋਂ ਉਸਾਰੇ ਜਾ ਰਹੇ ਘਰ ਸਾੜ ਦਿੱਤੇ ਜਾਂਦੇ ਨੇ ਜਾਂ ਰਿਹਾਇਸ਼ ਦੇ ਬਾਹਰ ਗੋਲੀਆਂ ਚਲਾਈਆਂ ਜਾਂਦੀਆਂ ਨੇ।
ਓਂਟਾਰੀਓ ਤੇ BC 'ਚ ਵੀ 2023 ਦੌਰਾਨ ਹੀ ਇਹ ਰੁਝਾਨ ਸ਼ੁਰੂ ਹੋਇਆ ਹੈ। RCMP ਵੱਲੋਂ ਇਸ ਮੁੱਦੇ ਤੇ ਇੱਕ ਕੌਮੀ ਟੀਮ ਬਣਾਈ ਗਈ ਹੈ। ਦਸਤਾਵੇਜ਼ ਕਹਿੰਦੇ ਨੇ ਕਿ ਦਿਵਨੂਰ ਸਿੰਘ ਆਸ਼ਟ ਜ਼ਬਰੀ ਵਸੂਲੀ ਦੇ ਮਾਮਲਿਆਂ 'ਚ ਵਿਚੋਲਗੀ ਦਾ ਰੋਲ ਅਦਾ ਕਰਦਾ ਹੈ, ਜਿਸ ਨੂੰ ਨਾਮੀ ਗੈਂਗਸਟਰ ਹਦਾਇਤਾਂ ਦਿੰਦੇ ਨੇ ਤੇ ਹੇਠਲੇ ਪੱਧਰ ਦੀ ਟੀਮ ਤੋਂ ਉਹ ਵਾਰਦਾਤਾਂ ਕਰਵਾਉਂਦਾ ਹੈ। ਆਸ਼ਟ ਨੇ ਖੁਦ ਕੋਈ ਅੱਗ ਨਹੀਂ ਲਾਈ, ਪਰ ਹੋਰਨਾਂ ਦੀ ਸ਼ਮੂਲੀਅਤ ਵਿੱਚ ਉਸ ਦੀ ਭੂਮਿਕਾ ਅਕਸਰ ਸਾਹਮਣੇ ਆਈ ਹੈ। ਅਕਤੂਬਰ 2023 'ਚ ਇਸ ਗਰੋਹ ਦੇ ਦੋ ਹੋਮ ਬਿਲਡਰਸ ਨੂੰ ਨਿਸ਼ਾਨਾ ਬਣਾਉਣਾ ਸ਼ੁਰੂ ਕੀਤਾ। ਇਸ ਮਗਰੋਂ ਦਸੰਬਰ 2023 ਤੇ 2024 ਦੇ ਆਰੰਭ ਵਿੱਚ ਦੋ ਹੋਰ ਡਿਵੈਲਪਰ ਨਿਸ਼ਾਨੇ ਤੇ ਆ ਗਏ, ਪਰ ਇਸ ਮਾਮਲੇ 'ਚ ਆਸ਼ਟ ਨੇ ਸ਼ਮੂਲੀਅਤ ਕਰਨ ਤੋਂ ਨਾ ਕਰ ਦਿੱਤੀ। ਅਦਾਲਤੀ ਦਸਤਾਵੇਜ਼ਾਂ ਮੁਤਾਬਿਕ ਅਕਤੂਬਰ ਤੇ ਨਵੰਬਰ 2023 ਦਰਮਿਆਨ ਤਿੰਨ ਬਿਲਡਰਸ ਦੀ ਮਾਲਕੀ ਵਾਲੇ ਮਕਾਨ ਸਾੜੇ ਗਏ ਤੇ ਕੁੱਲ ਨੁਕਸਾਨ 40 ਲੱਖ ਡਾਲਰ ਦਾ ਰਿਹਾ। ਦਸੰਬਰ 2023 'ਚ ਅਗਜ਼ਨੀ ਦੀਆਂ ਵਾਰਦਾਤਾਂ ਬਾਰੇ ਕਥਿਤ ਹਦਾਇਤਾਂ ਦੇਣ ਵਾਲਾ ਨਵਾਂ ਸ਼ਖਸ ਗੁਰਕਰਨ ਸਿੰਘ ਦੇ ਰੂਪ ਦੇ ਵਿੱਚ ਉੱਭਰ ਕੇ ਆਇਆ। ਮਾਨਵ ਹੇਰ, ਗੁਰਕਰਨ ਸਿੰਘ ਤੇ ਪਰਮਿੰਦਰ ਸਿੰਘ ਦੇ ਵਕੀਲ ਜਲਦ ਹੀ ਪ੍ਰੀ ਟ੍ਰਾਇਲ ਕੋਰਟ ਅਪੀਅਰੈਂਸ ਵਾਸਤੇ ਮੁਲਾਕਾਤ ਕਰਨ ਜਾ ਰਹੇ ਨੇ, ਪਰ ਇੱਥੇ ਵੱਡਾ ਸਵਾਲ ਇਹ ਉੱਠਦਾ ਹੈ ਕਿ ਆਖਿਰਕਾਰ ਹਰਪ੍ਰੀਤ ਉੱਪਲ ਦਾ ਕਤਲ ਕਿਸ ਨੇ ਤੇ ਕਿਉਂ ਕਰਵਾਇਆ? ਐਡਮਿੰਟਨ ਪੁਲਿਸ ਮੁਤਾਬਿਕ ਹਰਪ੍ਰੀਤ ਉੱਪਲ ਦੇ ਬੇਟੇ ਨੂੰ ਵੀ ਜਾਣਬੁੱਝ ਕੇ ਮਾਰਿਆ ਗਿਆ ਹੈ ਤੇ ਹੁਣ ਤੱਕ ਇਹਨਾਂ ਕਤਲਾਂ ਦੇ ਸੰਬੰਧ ਵਿੱਚ ਕੋਈ ਗ੍ਰਿਫਤਾਰੀ ਵੀ ਨਹੀਂ ਕੀਤੀ ਗਈ।
ਤੇ ਉਧਰ ਬਰੈਂਪਟਨ ਦੇ ਚਿੰਗਾਕੋਸੀ ਪਾਰਕ ਦੇ ਵਿੱਚ GTA wow ਦੇ ਵੱਲੋਂ ਵਾਕਾਥੌਨ ਕਰਵਾਇਆ ਗਿਆ ਹੈ। ਦਰਅਸਲ ਮਹਿਲਾਵਾਂ ਸਾੜੀ ਪਹਿਨ ਕੇ ਆਈਆਂ ਤੇ ਨਾਰੀ ਇਨ ਸਾੜੀ ਸਮਾਗਮ ਦੇ ਦੌਰਾਨ ਕੈਂਸਰ ਪ੍ਰਤੀ ਜਾਗਰੂਕਤਾ ਫੈਲਾਉਣ ਵਾਸਤੇ ਇਸ ਵਾਕਾਥੌਨ ਦਾ ਆਯੋਜਨ ਕੀਤਾ ਗਿਆ। ਕੈਂਸਰ ਪ੍ਰਤੀ ਲੋਕਾਂ ਨੂੰ ਜਾਗਰੂਕ ਕਰਨ ਲਈ ਇਹ ਉਪਰਾਲਾ ਕੀਤਾ ਗਿਆ ਸੀ, ਜਿੱਥੇ ਮਹਿਲਾਵਾਂ ਵੱਧ ਚੜ੍ਹ ਕੇ ਪਹੁੰਚੀਆਂ ਹੋਈਆਂ ਸਨ। ਮਹਿਲਾਵਾਂ ਵਾਸਤੇ ਲੰਚ ਦਾ ਵੀ ਖਾਸ ਤੌਰ ਤੇ ਪ੍ਰਬੰਧ ਕੀਤਾ ਗਿਆ ਸੀ। ਇਸ ਮੌਕੇ ਮਹਿਲਾਵਾਂ ਦੇ ਵਿੱਚ ਖਾਸ ਤੌਰ ਤੇ ਉਤਸ਼ਾਹ ਵੇਖਣ ਨੂੰ ਮਿਲਿਆ ਤੇ ਉਹਨਾਂ ਨੇ ਕੈਂਸਰ ਪ੍ਰਤੀ ਜਾਗਰੂਕਤਾ ਤਾਂ ਫੈਲਾਈ ਹੀ, ਨਾਲ ਹੀ ਕੈਂਸਰ ਅਵੇਅਰਨੈਸ ਵਾਸਤੇ ਫੰਡਸ ਵੀ ਇਕੱਠੇ ਕੀਤੇ।
ਨਾਰੀ ਇਨ ਸਾੜੀ ਵਾਕਾਥੌਨ 22 ਜੂਨ ਨੂੰ ਬਰੈਂਪਟਨ ਦੇ ਚੁਆਕੌਕਸੀ ਪਾਰਕ ਦੇ ਵਿੱਚ ਆਯੋਜਿਤ ਕੀਤਾ ਗਿਆ। ਇਸ 'ਚ ਗ੍ਰੇਟਰ ਟੋਰਾਂਟੋ ਏਰੀਆ ਦੀਆਂ ਮਹਿਲਾਵਾਂ ਨੂੰ ਸੱਭਿਆਚਾਰ, ਤਾਕਤ ਤੇ ਏਕਤਾ ਦਾ ਜਸ਼ਨ ਮਨਾਉਣ ਲਈ ਇਕੱਠਾ ਕੀਤਾ ਗਿਆ ਸੀ। ਇਹ ਪ੍ਰੋਗਰਾਮ GTA wow, ਜੋ ਕਮਿਊਨਿਟੀ ਆਧਾਰਿਤ ਸੱਭਿਆਚਾਰਕ ਪ੍ਰੋਗਰਾਮਾਂ ਰਾਹੀਂ ਔਰਤਾਂ ਨੂੰ ਸਸ਼ਕਤ ਬਣਾਉਣ ਤੇ ਕੇਂਦਰਿਤ ਹੈ। ਸੈਂਕੜੇ ਔਰਤਾਂ ਨੇ ਵਾਕਾਥੌਨ ਦੇ ਵਿੱਚ ਹਿੱਸਾ ਲਿਆ। ਰੰਗ ਬਿਰੰਗੀਆਂ ਸਾੜੀਆਂ 'ਚ ਸੁੰਦਰ ਢੰਗ ਨਾਲ ਸਜੀਆਂ ਹੋਈਆਂ ਇਹ ਦੱਖਣੀ ਏਸ਼ੀਆਈ ਮਹਿਲਾਵਾਂ ਵੱਖ-ਵੱਖ ਖੇਤਰਾਂ, ਭਾਸ਼ਾਵਾਂ ਤੇ ਪਰੰਪਰਾਵਾਂ ਨੂੰ ਦਰਸਾ ਰਹੀਆਂ ਸਨ। ਬਰਸਾਤੀ ਮੌਸਮ ਦੇ ਬਾਵਜੂਦ ਵੀ ਭਾਗੀਦਾਰਾਂ ਦੀ ਊਰਜਾ ਕਾਫੀ ਹਾਈ ਰਹੀ ਹੈ। ਬਹੁਤ ਸਾਰੇ ਲੋਕ ਛਤਰੀਆਂ ਲੈ ਕੇ ਪਹੁੰਚੇ ਤੇ ਹਾਸੇ ਤੇ ਦ੍ਰਿੜਤਾ ਦੇ ਨਾਲ ਸਮਾਗਮ ਨੂੰ ਜਾਰੀ ਰੱਖਿਆ। ਇਹ ਸਾਬਿਤ ਕਰ ਦਿੱਤਾ ਗਿਆ ਕਿ ਨਾ ਤਾਂ ਮੌਸਮ ਤੇ ਨਾ ਹੀ ਰੁਕਾਵਟਾਂ ਔਰਤ ਦੀ ਭਾਵਨਾ ਨੂੰ ਕਮਜ਼ੋਰ ਕਰ ਸਕਦੀਆਂ ਨੇ। ਵਾਕਾਥੌਨ ਦਾ ਮੁੱਖ ਸੰਦੇਸ਼ ਔਰਤਾਂ ਨੂੰ ਆਪਣੀ ਸੱਭਿਆਚਾਰਕ ਪਛਾਣ ਨੂੰ ਮਾਣ ਨਾਲ ਅਪਣਾਉਣ ਤੇ ਪਰੰਪਰਾ ਨੂੰ ਜਨਤਕ ਜੀਵਨ 'ਚ ਦ੍ਰਿਸ਼ਮਾਨ ਬਣਾਉਣ ਲਈ ਉਤਸ਼ਾਹਿਤ ਕਰਨਾ ਸੀ। ਸਾੜੀ ਕਿਰਪਾ ਤੇ ਵਿਰਾਸਤ ਦਾ ਪ੍ਰਤੀਕ ਇੱਕ ਸਮੂਹਿਕ ਬੈਨਰ ਬਣ ਗਈ। ਇਹ ਲਹਿਰ ਜਿਸ ਹੇਠਾਂ ਭਾਗੀਦਾਰ ਸਵੈਮਾਨ, ਸੱਭਿਆਚਾਰਕ, ਭਾਈਚਾਰਕ ਸਮਰਥਨ ਤੇ ਔਰਤਾਂ ਦੇ ਅਧਿਕਾਰਾਂ ਵਾਸਤੇ ਵਾਕ ਕਰ ਰਹੇ ਸਨ।
ਵਾਕ ਦੇ ਨਾਲ-ਨਾਲ ਇਸ ਪ੍ਰੋਗਰਾਮ 'ਚ ਰਵਾਇਤੀ ਸੰਗੀਤ, ਭਾਈਚਾਰਕ ਗਾਇਨ ਤੇ ਭਾਗੀਦਾਰਾਂ ਦੇ ਵੱਲੋਂ ਕਹਾਣੀ ਸੁਣਾਉਣ ਵਰਗੀਆਂ ਚੀਜ਼ਾਂ ਵੀ ਕੀਤੀਆਂ ਗਈਆਂ। ਇੱਥੇ ਮਹਿਲਾਵਾਂ ਨੇ ਇਹ ਵੀ ਸਮਝਾਇਆ ਕਿ ਅਸਲ 'ਚ ਸਾੜੀ ਪਹਿਨਣ ਦਾ ਮਤਲਬ ਕੀ ਹੁੰਦਾ ਹੈ। ਪ੍ਰਬੰਧਕਾਂ ਨੇ ਜ਼ੋਰ ਦੇ ਕੇ ਕਿਹਾ ਹੈ ਕਿ ਵਾਕਾਥੋਨ ਸਿਰਫ ਇੱਕ ਸੱਭਿਆਚਾਰਕ ਸਮਾਗਮ ਨਹੀਂ, ਸਗੋਂ ਅਦਿੱਖਤਾ ਦੇ ਵਿਰੁੱਧ ਵਿਰੋਧ ਦਾ ਇੱਕ ਸ਼ਾਂਤ ਬਿਆਨ ਸੀ। ਇਹ ਦਰਸਾਉਂਦਾ ਹੈ ਕਿ ਦੱਖਣੀ ਏਸ਼ੀਆਈ ਔਰਤਾਂ, ਭਾਵ ਭਾਰਤੀ ਔਰਤਾਂ, ਜਨਤਕ ਸਥਾਨ 'ਚ ਪੂਰੀ ਤਰ੍ਹਾਂ ਤੇ ਪ੍ਰਤੱਖ ਤੌਰ ਤੇ ਸ਼ਾਮਿਲ ਹੁੰਦੀਆਂ ਨੇ। ਪਹਿਲੀ ਵਾਰ ਸਾੜੀ ਪਹਿਨਣ ਵਾਲੀਆਂ ਛੋਟੀਆਂ ਜਿਹੀਆਂ ਕੁੜੀਆਂ ਤੋਂ ਲੈ ਕੇ ਬਜ਼ੁਰਗ ਔਰਤਾਂ ਤੱਕ ਸਭ ਨੇ ਹੀ ਇਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕੀਤੀ ਤੇ ਇੱਕ ਸ਼ਕਤੀਸ਼ਾਲੀ ਵਾਕ ਆਯੋਜਿਤ ਕੀਤੀ। ਇਹ ਸਮਾਗਮ ਇੱਕ ਗਰੁੱਪ ਨੂੰ ਇਕੱਠਾ ਕਰਨਾ ਹੀ ਨਹੀਂ, ਬਲਕਿ ਕਮਿਊਨਿਟੀ ਦੇ ਵੱਲੋਂ ਫੋਟੋ ਸੈਸ਼ਨ ਕਰਵਾਉਣਾ, ਇੱਕ ਸਮਾਗਮ 'ਚ ਇਕੱਠੇ ਹੋ ਕੇ ਵਿਚਾਰ ਵਟਾਂਦਰੇ ਸਾਂਝੇ ਕਰਨ ਵਰਗਾ ਵਧੀਆ ਐਕਸਪੀਰੀਅੰਸ ਸੀ। ਇਸੇ ਹੀ ਪ੍ਰੋਗਰਾਮ 'ਚ ਆਈਆਂ ਹੋਈਆਂ ਮਹਿਲਾਵਾਂ ਨੂੰ ਸਰਟੀਫਿਕੇਟ ਦੇ ਕੇ ਵੀ ਸਨਮਾਨਿਤ ਕੀਤਾ ਗਿਆ। ਇਸ ਦੀ ਪਾਰਟਿਸਿਪੇਸ਼ਨ ਫੀਸ $20 ਪਰ ਪਰਸਨ ਰੱਖੀ ਗਈ ਸੀ। ਇਸੇ ਹੀ ਪ੍ਰੋਗਰਾਮ ਦੇ ਵਿੱਚ ਆਈਆਂ ਹੋਈਆਂ ਮਹਿਲਾਵਾਂ ਵਾਸਤੇ ਖਾਣੇ ਦਾ ਖਾਸ ਪ੍ਰਬੰਧ ਕੀਤਾ ਗਿਆ ਤੇ ਤਰ੍ਹਾਂ ਤਰ੍ਹਾਂ ਦੇ ਪਕਵਾਨਾਂ ਨਾਲ ਟੇਬਲਸ ਭਰੇ ਹੋਏ ਸੀ ਤੇ ਮਹਿਲਾਵਾਂ ਨੇ ਲੰਚ ਵੀ ਖੂਬ ਇੰਜੋਏ ਕੀਤਾ। ਇਸ ਮੌਕੇ ਕੈਂਸਰ ਰਿਸਰਚ ਅਤੇ ਸਪੋਰਟ ਸਰਵਿਸਿਜ਼ ਪ੍ਰਤੀ ਅਵੇਅਰਨੈਸ ਵੀ ਫੈਲਾਈ ਗਈ। ਲੋਕਾਂ ਨੂੰ ਜਾਗਰੂਕ ਕਰਨ ਦੇ ਨਾਲ-ਨਾਲ ਕੈਂਸਰ ਰਿਸਰਚ ਅਤੇ ਸਪੋਰਟ ਸਰਵਿਸਿਜ਼ ਵਾਸਤੇ ਫੰਡਸ ਵੀ ਇਕੱਠੇ ਕੀਤੇ ਗਏ।
Hi, miss. How are you?
I'm good, thank you. How are you doing?
I'm good, thank you. How was your experience today and why this event has been held down and who was the main organizer here?
Well, so this particular event was organized by GTA WOW, and in particular, Gayatri Bin and Shilpa Bin and team who organized it for a very noble cause, that is to support the Canadian Cancer Society. And it's a very well organized event. We gathered here right on time and then began the walk with slogans, with call out to fight against this deadly disease and to support the victims. So we sang songs about we shall overcome and we will someday.
Okay, so is there any other events which you guys will be holding in the next few days or in the next few months? Any planning?
Oh, well, yes, there is a picnic coming up which has a scavenger hunt, and we're really excited to be a part of it.
Okay, any idea where it will be going to be held on and would you guys to like inform?
Well, it is actually on the 12th of July and at Centennial Park. And there's a big surprise when it comes to the scavenger hunt. We did ask, but then they said, be there and be a part of it.
Today I'm going to ask you about how's the experience and what kind of event it was and why you guys held it at Chinguacousy Park in Brampton.
So this was the GTA WOW event organized by Gayatri ji and Shilpa ji. It was like females event, Nari in Sari. Event was organized basically for the females who are suffering from breast cancer, and we have raised the funds for those females for their treatments.
So yeah, that's it. Yeah.
That's a very good initiative, I guess. And आप और इस ऐसे और इवेंट्स देखने को मिल सकते हैं हमें ब्रैम्पटन या जीटीए के अंदर थोड़ा नज़दीक दिनों में और कैसे?
Yeah, definitely. GTA Wow is a very big group, and I'm very sure the group will organize more events, like frequently this type of events.
Okay, so basically आप लोग सिर्फ ब्रेस्ट कैंसर पे फोकस कर रहे हैं या और भी लाइक फंड रेज, कैसे आप फंड रेज भी कर रहे हैं?
So this is the first, as per my experience, this is the first event I have participated. But definitely, there will be the suggestions, more suggestions from the group members, and definitely will organize such type of events as required.
Okay.
ਕੁੱਲ ਮਿਲਾ ਕੇ ਨਾਰੀ ਇਨ ਸਾੜੀ ਵਾਕਾਥੌਨ ਮਹਿਲਾਵਾਂ ਦੇ ਵਧਦੀ ਸ਼ਕਤੀ ਨੂੰ ਉਭਾਰਨ ਵਾਸਤੇ ਆਯੋਜਿਤ ਕੀਤਾ ਗਿਆ ਇੱਕ ਪ੍ਰੋਗਰਾਮ ਸੀ, ਜਿਸ ਵਿੱਚ ਕੈਂਸਰ ਨੂੰ ਲੈ ਕੇ ਵੀ ਅਵੇਅਰਨੈਸ ਪ੍ਰੋਗਰਾਮ ਕੀਤਾ ਗਿਆ ਹੈ।
ਤੇ ਇੱਧਰ GTA ਤੇ ਉਸਦੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਸੋਮਵਾਰ ਨੂੰ ਬਹੁਤ ਜ਼ਿਆਦਾ ਗਰਮੀ ਪੈ ਸਕਦੀ ਹੈ ਤੇ ਗਰਮੀ ਪੈਣਾ ਜਾਰੀ ਰਹਿ ਸਕਦਾ ਹੈ, ਇਹ ਕਹਿਣਾ ਐਨਵਾਇਰਮੈਂਟ ਕੈਨੇਡਾ ਦਾ। ਮੌਸਮ ਏਜੰਸੀ ਦਾ ਕਹਿਣਾ ਹੈ ਕਿ ਸੋਮਵਾਰ ਨੂੰ GTA ਲਈ ਦਿਨ ਦਾ ਵੱਧ ਤੋਂ ਵੱਧ ਤਾਪਮਾਨ 33 ਤੋਂ 36 ਡਿਗਰੀ ਸੈਲਸੀਅਸ ਦੇ ਵਿਚਾਲੇ ਰਹਿਣ ਦੀ ਭਵਿੱਖਬਾਣੀ ਕੀਤੀ ਜਾ ਰਹੀ ਹੈ। ਲੋਕਾਂ ਨੂੰ ਆਪਣੇ ਘਰਾਂ ਦੇ ਵਿੱਚ ਜਾਂ ਫਿਰ ਠੰਡਿਆਂ ਥਾਵਾਂ ਦੇ ਵਿੱਚ ਰਹਿਣ ਵਾਸਤੇ ਅਪੀਲ ਕੀਤੀ ਗਈ ਹੈ। ਜੇਕਰ ਕਿਸੇ ਨੂੰ ਧੁੱਪ ਲੱਗ ਜਾਂਦੀ ਹੈ, ਲੂ ਲੱਗ ਜਾਂਦੀ ਹੈ, ਹੀਟ ਸਟ੍ਰੋਕ ਹੋ ਜਾਂਦਾ ਹੈ, ਤਾਂ ਫਿਰ ਉਹਨਾਂ ਨੂੰ ਤੁਰੰਤ ਡਾਕਟਰ ਦੇ ਨਾਲ ਸਲਾਹ ਕਰਨ ਵਾਸਤੇ ਵੀ ਆਖਿਆ ਜਾਂਦਾ ਹੈ। ਨਾਲ ਹੀ ਐਨਵਾਇਰਮੈਂਟ ਕੈਨੇਡਾ ਨੇ ਕਿਹਾ ਹੈ ਕਿ ਨਾਗਰਿਕਾਂ ਨੂੰ ਵੱਧ ਤੋਂ ਵੱਧ ਪਾਣੀ ਜ਼ਰੂਰ ਪੀਣਾ ਚਾਹੀਦਾ ਹੈ।
ਗ੍ਰੇਟਰ ਟੋਰਾਂਟੋ ਏਰੀਆ ਤੇ ਆਲੇ ਦੁਆਲੇ ਦੇ ਖੇਤਰ ਸੋਮਵਾਰ ਨੂੰ ਵਾਤਾਵਰਣ ਕੈਨੇਡਾ ਵੱਲੋਂ ਗਰਮੀ ਦੀ ਚੇਤਾਵਨੀ ਦੇ ਅਧੀਨ ਨੇ। ਜ਼ਿਆਦਾਤਰ ਖੇਤਰਾਂ ਵਾਸਤੇ ਮੰਗਲਵਾਰ ਰਾਤ ਤੱਕ ਇਹ ਚੇਤਾਵਨੀ ਜਾਰੀ ਰਹਿਣ ਦੀ ਉਮੀਦ ਕੀਤੀ ਗਈ ਹੈ। ਦਿਨ ਦੇ ਸਮੇਂ ਦਾ ਵੱਧ ਤੋਂ ਵੱਧ ਤਾਪਮਾਨ 33 ਤੋਂ 36 ਡਿਗਰੀ ਸੈਲਸੀਅਸ ਦੇ ਵਿਚਾਲੇ ਰਹਿਣ ਦੀ ਭਵਿੱਖਬਾਣੀ ਕੀਤੀ ਗਈ ਹੈ। ਸਰਕਾਰੀ ਏਜੰਸੀ ਨੇ ਕਿਹਾ ਹੈ ਕਿ ਹਿਊਮਿਡੈਕਸ ਮੁੱਲ 42 ਤੋਂ 46 ਦੇ ਵਿਚਾਲੇ ਦੀ ਭਵਿੱਖਬਾਣੀ ਕਰਦਾ ਹੈ, ਪਰ ਇਹ ਦਰਸਾਉਂਦਾ ਹੈ ਕਿ ਗਰਮੀ ਕਿੰਨੀ ਜ਼ਿਆਦਾ ਮਹਿਸੂਸ ਹੋ ਸਕਦੀ ਹੈ। ਰਾਤ ਦਾ ਘੱਟੋ-ਘੱਟ ਤਾਪਮਾਨ 22 ਤੋਂ 25 ਡਿਗਰੀ ਸੈਲਸੀਅਸ ਦੇ ਵਿਚਾਲੇ ਰਹਿਣ ਦੀ ਭਵਿੱਖਬਾਣੀ ਹੈ। ਮੌਸਮ ਏਜੰਸੀ ਦਾ ਕਹਿਣਾ ਹੈ ਕਿ ਇਸ ਨਾਲ ਗਰਮੀ ਤੋਂ ਥੋੜ੍ਹੀ ਰਾਹਤ ਮਿਲੇਗੀ। ਇਹ ਚੇਤਾਵਨੀ Toronto, Mississauga, Brampton, Richmond Hill, Vaughan, Markham, Newmarket, Georgina, ਉੱਤਰੀ ਯਾਰਕ ਖੇਤਰ, ਡਰਹਾਮ ਖੇਤਰ, ਪਿਕਰਿੰਗ, ਓਸ਼ਵਾ, ਆਕਸਬ੍ਰਿਜ, ਬਿਵਰਟਨ, ਸਿਮਕੋ, ਹਾਲਟਨ ਹਿਲਸ ਅਤੇ ਮਿਲਟਨ ਵਾਸਤੇ ਦਿੱਤੀਆਂ ਗਈਆਂ ਨੇ। ਐਨਵਾਇਰਮੈਂਟ ਕੈਨੇਡਾ ਦੇ ਸੀਨੀਅਰ ਜਲਵਾਯੂ ਵਿਗਿਆਨੀ ਡੇਵਿਡ ਫਿਲਿਪਸ ਨੇ ਕਿਹਾ ਕਿ ਜੇਕਰ ਤਾਪਮਾਨ 36 ਡਿਗਰੀ ਸੈਲਸੀਅਸ ਤੱਕ ਪਹੁੰਚ ਜਾਂਦਾ ਹੈ ਤਾਂ ਇਸ ਸਾਲ ਦੇ ਇਸ ਸਮੇਂ ਦਾ ਰਿਕਾਰਡ ਤੋੜ ਦੇਵੇਗਾ। ਉਹਨਾਂ ਆਖਿਆ ਹੈ ਕਿ ਅਸੀਂ 10 ਸਾਲਾਂ ਤੋਂ ਅਜਿਹਾ ਤਾਪਮਾਨ ਨਹੀਂ ਵੇਖਿਆ। ਫਿਲਿਪਸ ਦਾ ਕਹਿਣਾ ਹੈ ਕਿ ਸਾਲ ਦੇ ਇਸ ਸਮੇਂ ਲਈ ਮੌਸਮੀ ਆਮ ਤੌਰ ਤੇ ਤਾਪਮਾਨ ਲਗਭਗ 24 ਡਿਗਰੀ ਸੈਲਸੀਅਸ ਹੁੰਦਾ ਹੈ। ਜਦਕਿ ਬੈਰੀ, ਕੋਲਿੰਗਵੁੱਡ ਅਤੇ ਹਿਲਸਡੇਲ ਵੀ ਸੋਮਵਾਰ ਨੂੰ ਗਰਮੀ ਦੀ ਚੇਤਾਵਨੀ ਦੇ ਅਧੀਨ ਨੇ। ਐਨਵਾਇਰਮੈਂਟ ਕੈਨੇਡਾ ਦਾ ਕਹਿਣਾ ਹੈ ਕਿ ਅਜਿਹਾ ਲੱਗਦਾ ਹੈ ਕਿ ਹਾਲਾਤ ਮੰਗਲਵਾਰ ਨੂੰ ਗਰਮੀ ਦੀ ਚੇਤਾਵਨੀ ਦੇ ਮਾਪਦੰਡਾਂ ਤੋਂ ਹੇਠਾਂ ਆ ਜਾਣਗੇ। ਮੌਸਮ ਏਜੰਸੀ ਨੇ ਕਿਹਾ ਹੈ ਕਿ ਇਹਨਾਂ ਖੇਤਰਾਂ ਲਈ ਦਿਨ ਦੇ ਸਮੇਂ ਦਾ ਵੱਧ ਤੋਂ ਵੱਧ ਤਾਪਮਾਨ 30 ਤੋਂ 33 ਡਿਗਰੀ ਸੈਲਸੀਅਸ ਦੇ ਵਿਚਾਲੇ ਰਹਿਣ ਦੀ ਉਮੀਦ ਹੈ। ਨਾਲ ਹੀ ਨਮੀ ਦੇ ਮੁੱਲ 40 ਤੋਂ 43 ਦੇ ਵਿਚਾਲੇ ਰਹਿਣ ਦੀ ਉਮੀਦ ਹੈ। ਐਨਵਾਇਰਮੈਂਟ ਕੈਨੇਡਾ ਨੇ ਦੁਪਹਿਰ ਤੋਂ GTA ਅਤੇ ਆਲੇ ਦੁਆਲੇ ਦੇ ਇਲਾਕਿਆਂ 'ਚ ਖਤਰਨਾਕ ਗਰਮੀ ਤੇ ਨਮੀ ਦੀ ਚੇਤਾਵਨੀ ਦਿੱਤੀ ਹੈ। ਵੀਕਐਂਡ ਦੇ ਉੱਤੇ ਟੋਰਾਂਟੋ ਸ਼ਹਿਰ ਦੇ ਕੁਝ ਪੂਲਸ ਨੇ ਗਰਮੀ ਦੀ ਚੇਤਾਵਨੀ ਦੇ ਕਾਰਨ ਵਧਾਇਆ ਹੋਇਆ ਸਮਾਂ ਨਿਰਧਾਰਿਤ ਕੀਤਾ ਸੀ, ਪਰ ਸਿਟੀ ਦਾ ਕਹਿਣਾ ਸੀ ਕਿ ਕੁਝ ਪੂਲਸ ਨੂੰ ਉੱਚ ਨਮੀ ਦੇ ਪੱਧਰ ਕਾਰਨ ਅਸਥਾਈ ਤੌਰ ਤੇ ਬੰਦ ਕਰ ਦਿੱਤਾ ਗਿਆ ਹੈ। ਸਿਟੀ ਨੇ ਐਕਸ ਦੇ ਉੱਤੇ ਪੋਸਟ ਪਾ ਕੇ ਕਿਹਾ ਸੀ ਕਿ ਗਰਮੀ ਤੇ ਨਮੀ ਪ੍ਰੋਟੋਕਾਲ ਨਾਲ ਸੰਬੰਧਿਤ ਸੂਬਾਈ ਜ਼ਰੂਰਤਾਂ ਨੂੰ ਵੇਖਦਿਆਂ ਹੋਇਆਂ ਸਟਾਫ ਦੀ ਸਿਹਤ ਅਤੇ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਕੁਝ ਬਾਹਰੀ ਪੂਲ ਰੁਕ-ਰੁਕ ਕੇ ਬੰਦ ਕਰ ਦਿੱਤੇ ਗਏ ਨੇ। ਪੋਸਟ 'ਚ ਲਿਖਿਆ ਸੀ ਕਿ ਸਟਾਫ ਜਲਦੀ ਤੋਂ ਜਲਦੀ ਪੂਲ ਦੁਬਾਰਾ ਖੋਲ੍ਹਣ ਲਈ ਸਾਈਟ ਤੇ ਰਹੇਗਾ। ਕਾਊਂਸਲਰ ਬ੍ਰੈਡ ਬ੍ਰੈਡਫੋਰਡ ਨੇ ਐਤਵਾਰ ਨੂੰ ਐਕਸ ਦੇ ਉੱਤੇ ਪੋਸਟ ਪਾ ਕੇ ਬੰਦ ਨੂੰ ਪੂਰੀ ਤਰ੍ਹਾਂ ਅਸਵੀਕਾਰਨਯੋਗ ਕਿਹਾ ਹੈ। ਐਨਵਾਇਰਮੈਂਟ ਕੈਨੇਡਾ ਲੋਕਾਂ ਨੂੰ ਦਿਨ ਦੇ ਸਭ ਤੋਂ ਠੰਡੇ ਹਿੱਸਿਆਂ ਦੌਰਾਨ ਗਤੀਵਿਧੀਆਂ ਦੀ ਯੋਜਨਾ ਬਣਾ ਕੇ ਸੂਰਜ ਤੇ ਗਰਮੀ ਦੇ ਸੰਪਰਕ ਨੂੰ ਸੀਮਿਤ ਕਰਨ ਦੀ ਸਲਾਹ ਦੇ ਰਿਹਾ ਹੈ। ਨਾਲ ਹੀ ਚੌੜੀ ਕੰਢੀ ਵਾਲੀ ਟੋਪੀ ਤੇ ਹਲਕੇ ਰੰਗ ਦੇ ਢਿੱਲੇ ਫਿਟਿੰਗ ਕੱਪੜੇ ਪਹਿਨਣ ਦੀ ਵੀ ਸਲਾਹ ਦਿੱਤੀ ਗਈ ਹੈ। ਲੋਕਾਂ ਨੂੰ ਸਲਾਹ ਦਿੱਤੀ ਗਈ ਹੈ ਕਿ ਉਹ ਆਪਣੇ ਆਪ ਨੂੰ ਅਤੇ ਦੂਜਿਆਂ ਵਿੱਚ ਹੀਟ ਸਟ੍ਰੋਕ ਦੇ ਲੱਛਣਾਂ ਤੇ ਨਜ਼ਰ ਰੱਖਣ ਅਤੇ ਜੇਕਰ ਹੀਟ ਸਟ੍ਰੋਕ ਹੋ ਜਾਂਦਾ ਹੈ ਤਾਂ ਤੁਰੰਤ ਡਾਕਟਰੀ ਸਲਾਹ ਲਈ ਜਾਵੇ। ਹੀਟ ਸਟ੍ਰੋਕ ਦੇ ਲੱਛਣਾਂ 'ਚ ਲਾਲ ਅਤੇ ਗਰਮ ਚਮੜੀ ਹੋਣਾ, ਚੱਕਰ ਆਉਣੇ, ਮਤਲੀ, ਉਲਝਣ ਤੇ ਚੇਤਨਾ ਦੇ ਵਿੱਚ ਤਬਦੀਲੀ ਸ਼ਾਮਿਲ ਹੈ। ਮੌਸਮ ਏਜੰਸੀ ਨੇ ਲੋਕਾਂ ਨੂੰ ਸਿਰਫ ਪਿਆਸ ਲੱਗਣ ਤੇ ਹੀ ਨਹੀਂ, ਬਲਕਿ ਥੋੜ੍ਹੇ-ਥੋੜ੍ਹੇ ਸਮੇਂ ਬਾਅਦ ਪਾਣੀ ਪੀਣ ਦੀ ਵੀ ਸਲਾਹ ਦਿੱਤੀ ਹੈ। ਇਹ ਵੀ ਆਖਿਆ ਗਿਆ ਹੈ ਕਿ ਜੇਕਰ ਤੁਸੀਂ ਘਰ ਦੇ ਅੰਦਰ ਹੋ ਤਾਂ ਫਿਰ ਖਿੜਕੀਆਂ ਖੋਲ੍ਹ ਕੇ ਰੱਖੋ ਤੇ ਪਰਦੇ ਲਗਾ ਕੇ ਰੱਖੋ। ਨਾਲ ਹੀ ਨਾਗਰਿਕਾਂ ਨੂੰ ਸਲਾਹ ਦਿੱਤੀ ਗਈ ਹੈ ਕਿ ਗਰਮ ਜਗ੍ਹਾ ਦੀ ਬਜਾਏ ਉਹ ਜਨਤਕ ਠੰਡੀਆਂ ਜਗ੍ਹਾਵਾਂ, ਜਿਵੇਂ ਕਿ cooling centre, community centre, library ਜਾਂ ਫਿਰ ਛਾਂਦਾਰ ਪਾਰਕਾਂ ਦੇ ਵਿੱਚ ਚਲੇ ਜਾਣ। ਲੋਕਾਂ ਨੂੰ ਸਲਾਹ ਦਿੱਤੀ ਗਈ ਹੈ ਕਿ ਉਹ ਗਰਮੀ ਦੀ ਬਿਮਾਰੀ ਦੇ ਵਧੇਰੇ ਜੋਖਮ ਵਾਲੇ ਲੋਕਾਂ ਦੀ ਨਿਯਮਿਤ ਤੌਰ ਤੇ ਜਾਂਚ ਕਰਨ। ਇਸ 'ਚ ਬਜ਼ੁਰਗ ਤੇ ਇਕੱਲੇ ਰਹਿਣ ਵਾਲੇ ਲੋਕ ਸ਼ਾਮਿਲ ਨੇ। ਗਰਮੀ ਨਾਲ ਥਕਾਵਟ ਦੇ ਲੱਛਣਾਂ 'ਚ ਸਿਰ ਦਰਦ, ਮਤਲੀ, ਚੱਕਰ ਆਉਣੇ, ਪਿਆਸ ਲੱਗਣੀ, ਗੂੜ੍ਹਾ ਪਿਸ਼ਾਬ ਆਉਣਾ ਤੇ ਤੀਬਰ ਥਕਾਵਟ ਹੋਣੀ ਸ਼ਾਮਿਲ ਹੈ। ਜੇਕਰ ਤੁਸੀਂ ਇਹਨਾਂ ਲੱਛਣਾਂ ਦਾ ਅਨੁਭਵ ਕਰਦੇ ਹੋ ਤਾਂ ਐਨਵਾਇਰਮੈਂਟ ਕੈਨੇਡਾ ਤੁਹਾਡੀਆਂ ਐਕਟੀਵਿਟੀਜ਼ ਨੂੰ ਰੋਕ ਕੇ ਪਾਣੀ ਪੀਣ ਦੀ ਸਲਾਹ ਦਿੰਦਾ ਹੈ ਤੇ ਡਾਕਟਰ ਦੀ ਸਲਾਹ ਲੈਣ ਵਾਸਤੇ ਜ਼ਰੂਰ ਕਹਿੰਦਾ ਹੈ।
ਤੇ ਉਧਰ ਬ੍ਰਿਟਿਸ਼ ਕੋਲੰਬੀਆ ਦੇ ਅੰਦਰੂਨੀ ਹਿੱਸਿਆਂ ਦੇ ਵਿੱਚ ਗਰਜ ਵਾਲਾ ਤੂਫਾਨ ਆਉਣ ਦੀ ਚੇਤਾਵਨੀ ਲਾਗੂ ਕਰ ਦਿੱਤੀ ਗਈ ਹੈ। ਜ਼ਮੀਨ ਖਿਸਕਣ ਦੀ ਚੇਤਾਵਨੀ ਹਜੇ ਵੀ ਜਾਰੀ ਹੈ। ਐਨਵਾਇਰਮੈਂਟ ਕੈਨੇਡਾ ਦੇ ਵੱਲੋਂ ਤੇਜ਼ ਗਰਜਦਾ ਹੋਇਆ ਤੂਫਾਨ ਆ ਸਕਦਾ ਹੈ, ਇਹ ਕਿਹਾ ਗਿਆ। ਉਹਨਾਂ ਨੇ ਨਿਗਰਾਨੀ ਦੌਰਾਨ ਲੋਅਰ ਸਿਮਿਲਕਾਮਿਨ ਇੰਡੀਅਨ ਬੈਂਡ ਤੇ ਜ਼ਮੀਨ ਖਿਸਕਣ ਦੀ ਚੇਤਾਵਨੀ ਵੀ ਵਧਾ ਦਿੱਤੀ ਹੈ। ਲੋਕਾਂ ਨੂੰ ਆਖਿਆ ਗਿਆ ਕਿ ਲੈਂਡਸਲਾਈਡ ਹੋ ਸਕਦੀ ਹੈ ਤਾਂ ਸਾਵਧਾਨ ਰਹੋ।
ਬ੍ਰਿਟਿਸ਼ ਕੋਲੰਬੀਆ ਦੇ ਦੱਖਣੀ ਅੰਦਰੂਨੀ ਹਿੱਸੇ 'ਚ ਇੱਕ ਤੇਜ਼ ਤੂਫਾਨ ਦੀ ਨਿਗਰਾਨੀ ਨੇ ਲੋਅਰ ਸਿਮਿਲਕਾਮਿਨ ਇੰਡੀਅਨ ਬੈਂਡ ਨੂੰ ਸਿਮਿਲਕਾਮਿਨ ਘਾਟੀ ਦੇ ਉਨ੍ਹਾਂ ਹਿੱਸਿਆਂ 'ਚ ਜ਼ਮੀਨ ਖਿਸਕਣ ਦੀ ਚੇਤਾਵਨੀ ਦੇਣ ਲਈ ਪ੍ਰੇਰਿਤ ਕੀਤਾ ਹੈ, ਜੋ ਪਹਿਲਾਂ ਹੀ ਜੰਗਲ ਦੀ ਅੱਗ ਕਾਰਨ ਕਮਜ਼ੋਰ ਨੇ। ਐਨਵਾਇਰਮੈਂਟ ਕੈਨੇਡਾ ਨੇ ਕੈਲੋਨਾ ਸਣੇ ਓਕਾਨਾਗਨ, ਸ਼ੁਸਵਾਪ ਅਤੇ ਪੱਛਮੀ ਕੁਟੈਨ ਖੇਤਰਾਂ ਦੇ ਲਈ ਗਰਜ ਵਾਲੇ ਤੂਫਾਨ ਦੀ ਚੇਤਾਵਨੀ ਦਿੱਤੀ ਹੈ, ਜਿਸ 'ਚ ਸੰਭਾਵਿਤ ਗੜੇਮਾਰੀ ਵੀ ਹੋ ਸਕਦੀ ਹੈ, ਅਚਾਨਕ ਹੜ੍ਹ ਵੀ ਆ ਸਕਦੇ ਨੇ ਤੇ ਤੇਜ਼ ਹਵਾਵਾਂ ਵੀ ਚੱਲਣ ਦੀ ਚੇਤਾਵਨੀ ਹੈ। ਇਸ ਦੇ ਜਵਾਬ 'ਚ LSIB ਨੇ ਐਸ਼ਨੋਲਾ ਅਤੇ ਚਪਾਕਾ ਖੇਤਰਾਂ ਲਈ ਆਪਣੀ ਢਲਾਨ ਨਿਗਰਾਨੀ ਪ੍ਰਣਾਲੀ ਦੀ ਚੇਤਾਵਨੀ ਨੂੰ 26 ਜੂਨ ਨੂੰ ਸਵੇਰੇ 1 ਵਜੇ ਤੱਕ ਵਧਾ ਦਿੱਤਾ ਹੈ। ਅਸਲ ਚੇਤਾਵਨੀ ਐਤਵਾਰ ਨੂੰ ਖਤਮ ਹੋਣੀ ਸੀ। ਵੈਸਟਰੈਕ ਜੀਓਟੈਕਨੀਕਲ ਸਰਵਿਸਿਜ਼ ਨਾਲ ਸਾਂਝੇਦਾਰੀ 'ਚ ਸ਼ੁਰੂ ਕੀਤੀ ਗਈ ਚੇਤਾਵਨੀ ਪ੍ਰਣਾਲੀ 'ਚ ਅਪ੍ਰੈਲ ਦੇ ਸ਼ੁਰੂ 'ਚ ਕੈਰਮਿਓਸ ਪਹਾੜ ਤੇ ਸਥਾਪਿਤ ਇੱਕ ਸਥਿਰ ਮੌਸਮ ਸਟੇਸ਼ਨ ਸ਼ਾਮਿਲ ਹੈ, ਤਾਂ ਜੋ ਆਲੇ ਦੁਆਲੇ ਦੇ ਖੇਤਰਾਂ 'ਚ ਅਸਲ ਸਮੇਂ ਦੀ ਢਲਾਨ ਨਿਗਰਾਨੀ ਪ੍ਰਦਾਨ ਕੀਤੀ ਜਾ ਸਕੇ। ਸਮਿਥ ਦਾ ਕਹਿਣਾ ਹੈ ਕਿ 2018 'ਚ ਸਨੋਈ ਮਾਊਂਟੇਨ ਬਲੇਜ਼ ਵਰਗੀਆਂ ਜੰਗਲੀ ਅੱਗਾਂ ਤੋਂ ਬਹੁਤ ਸਾਰਾ ਲੈਂਡਸਕੇਪ ਹਜੇ ਵੀ ਠੀਕ ਹੋ ਰਿਹਾ ਹੈ, ਜਿਸ ਨੇ ਗੰਭੀਰ ਜਲਨ ਦੇ ਜ਼ਖਮ ਅਤੇ ਨੁਕਸਾਨੇ ਗਏ ਜੜ ਪ੍ਰਣਾਲੀਆਂ ਨੂੰ ਪਿੱਛੇ ਛੱਡ ਦਿੱਤਾ ਹੈ। ਇਸ ਨਾਲ ਮਿੱਟੀ ਦੀ ਢਾਂਚਾਗਤ ਅਖੰਡਤਾ ਕਮਜ਼ੋਰ ਹੋ ਗਈ ਹੈ। ਹਾਲਾਂਕਿ ਐਸ਼ਨੋਲਾ ਖੇਤਰ ਦਾ ਜ਼ਿਆਦਾਤਰ ਹਿੱਸਾ ਆਬਾਦੀ ਤੋਂ ਰਹਿਤ ਹੈ। ਸਮਿਥ ਦਾ ਕਹਿਣਾ ਹੈ ਕਿ ਇੱਕ LSIB ਪਿੰਡ ਸਿਮਲਕਾਮਿਨ ਅਤੇ ਐਸ਼ਨੋਲਾ ਨਦੀਆਂ ਦੇ ਸੰਗਮ ਤੇ ਸਥਿਤ ਹੈ, ਜਿਸ ਕਾਰਨ ਨਿਰੰਤਰ ਨਿਗਰਾਨੀ ਜ਼ਰੂਰੀ ਹੋ ਜਾਂਦੀ ਹੈ। ਐਨਵਾਇਰਮੈਂਟ ਕੈਨੇਡਾ ਨੇ ਆਪਣੇ ਬੁਲਟਨ ਦੇ ਵਿੱਚ ਚੇਤਾਵਨੀ ਦਿੱਤੀ ਹੈ ਕਿ ਹਾਲਾਤ ਗੰਭੀਰ ਗਰਜ ਤੂਫਾਨ ਦੇ ਵਿਕਾਸ ਲਈ ਅਨੁਕੂਲ ਨੇ, ਜੋ ਤੇਜ਼ ਹਵਾਵਾਂ, ਗੜੇਮਾਰੀ ਅਤੇ ਭਾਰੀ ਮੀਂਹ ਪੈਦਾ ਕਰਨ ਦੇ ਸਮਰੱਥ ਹੋ ਸਕਦੇ ਨੇ। ਏਜੰਸੀ ਨੇ ਚੇਤਾਵਨੀ ਦਿੱਤੀ ਹੈ ਕਿ ਭਾਰੀ ਮੀਂਹ ਅਚਾਨਕ ਹੜ੍ਹਾਂ ਦਾ ਕਾਰਨ ਬਣ ਸਕਦੇ ਨੇ ਤੇ ਦ੍ਰਿਸ਼ਟੀ 'ਚ ਕਾਫੀ ਨਮੀ ਆ ਸਕਦੀ ਹੈ। ਤੇਜ਼ ਹਵਾਵਾਂ ਰੁੱਖਾਂ ਤੇ ਇਮਾਰਤਾਂ ਨੂੰ ਨੁਕਸਾਨ ਪਹੁੰਚਾ ਸਕਦੀਆਂ ਨੇ ਤੇ ਵਾਹਨਾਂ ਨੂੰ ਉਲਟਾ-ਪੁਲਟਾ ਵੀ ਕਰ ਸਕਦੀਆਂ ਨੇ।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।